ਤੇਰੀ ਮਿਹਰ ਦਾ ਬੋਲਣਾ, ਤੁਧ ਆਗੇ ਅਰਦਾਸ। ਗੁਰੂ ਗੁਰੂ ਵਾਹਿਗੁਰੂ ਗੁਰੂ ਰਾਮਦਾਸ। ਆਦਿ ਗੁਰੇ ਨਮੈ, ਜੁਗਾਦ ਗੁਰੇ ਨਮੈ, ਸਤ ਗੁਰੇ ਨਮੈ, ਸ੍ਰੀ ਗੁਰੂ ਦੇਵ।
ਮੇਰੀਓ ਭੈਣੋ ਤੇ ਵੀਰੋ, ਜੀਵਨ ਵਿੱਚ ਕੋਈ ਅਜਿਹੀ ਮੰਜ਼ਿਲ ਜ਼ਰੂਰ ਆ ਜਾਇਆ ਕਰਦੀ ਹੈ ਜਦੋਂ ਚਿੱਤਰ ਨੂੰ ਗੁਪਤ ਦੀ ਸਮਝ ਲੱਗ ਜਾਏ ਤੇ ਗੁਪਤ ਚਿੱਤਰ ਨੂੰ ਪਛਾਣ ਲੈ। ਇਹ ਕੋਈ ਏਡੀ ਔਖੀ ਅਵਸਥਾ ਨਹੀਂ। ਸਿੱਖ ਧਰਮ ਵਿੱਚ ਬੜੀ ਸਹਿਜ ਹੈ, ਬਾਕੀ ਧਰਮਾਂ 'ਚ ਵੀ ਸ਼ਾਇਦ ਸਹਿਜ ਹੀ ਹੋਵੇ। ਧਰਮ ਕਿਉਂਕਿ ਕਰਮ ਨੂੰ ਕੱਟ ਦਿੰਦਾ, ਇਸ ਕਰਕੇ ਜਿੰਨਾ ਕਰਮ ਦੀ ਚੱਕੀ 'ਚ ਨਹੀਂ ਪੀਸਣਾ ਤੇ ਇਸ ਤੇ ਆ ਕੇ ਸੁੱਖ ਮੰਨਣਾ ਹੈ, ਉਹਨਾਂ ਨੂੰ ਧਰਮ ਤੋਂ ਸਿਵਾ ਕੋਈ ਹੋਰ ਰਾਹ ਨਹੀਂ। ਰੱਬ ਨੇ ਤੇ ਬੰਦੇ ਨੂੰ ਮਨ ਦਿੱਤਾ ਸੀ ਕਿ ਇਹਦੇ ਤੋਂ ਸੇਵਾ ਲੈ ਸਕੇ, ਤੇ ਮਨ ਨੇ ਬੰਦੇ ਤੋਂ ਸੇਵਾ ਲੈਣੀ ਸ਼ੁਰੂ ਕਰ ਦਿੱਤੀ। ਅੱਜ ਕਿੱਡਾ ਚੰਗਾ ਹੁੰਦਾ ਜੇ ਭੈਣ ਪ੍ਰਭਜੋਤ ਚਿੱਟੇ ਲੋਹਿਆ ਦੀ ਕਵਿਤਾ ਵੀ ਨਾਲ ਚੁੱਕੀ ਲਿਆਉਂਦੀ, ਪਰ ਡਾਢਿਆਂ ਦਾ ਸੱਤੀ ਵੀ ਸੌ ਉਹ ਨਹੀਂ ਲਈ, ਇਹ ਉਹਦੀ ਮਰਜ਼ੀ। ਅਸਾਂ ਕਈ ਬਹਿ ਕੇ ਉੱਥੇ ਕਵਿਤਾ ਲਿਖੀਆਂ, ਕਈ ਗੱਲਾਂ ਕੀਤੀਆਂ। ਅੱਜ ਦੀ ਰਾਤ ਤੇ ਕੱਲ੍ਹ ਦੀ ਸਵੇਰ ਜੇ ਗੁਰੂ ਬਾਬੇ ਦੀ ਮਿਹਰ ਹੋਈ ਤਾਂ ਮੈਂ ਜਹਾਜ਼ ਫੜ ਕੇ ਮੁੜ ਜਾਣਾ। ਕੁਝ ਗੱਲਾਂ ਜਾਂਦੀ ਯਾਰੀ ਕਈ ਲੋਕ ਖੁੱਲ੍ਹੀਆਂ ਕਰ ਸਕਦੇ ਨੇ, ਪਰ ਮੇਰੀ ਤੇ ਆਦਤ ਹੈ, ਮੈਂ ਆਉਂਦੀ ਵਾਰ ਤੋਂ ਜਾਂਦੀ ਵਾਰ ਤੱਕ ਕਦੀ ਕੋਈ ਫਰਕ ਨਹੀਂ ਸਮਝਿਆ। ਖੁੱਲ੍ਹੀ ਡੁੱਲੀ ਗੱਲ ਤੁਹਾਡੇ ਨਾਲ ਕਰ ਜਾਂ। ਜਿਹੜਾ ਇਹ ਖਿਆਲ ਜਾਂ ਸ਼ੰਕਾ ਹੈ ਕਿ ਸਿੱਖ ਧਰਮ ਨੂੰ ਕੋਈ ਖਤਰਾ ਹੈ, ਇਹਦੇ ਨਾਲ ਮੈਂ ਸਹਿਮਤ ਨਹੀਂ। ਮੈਂ ਸਮਝਦਾ ਸਿੱਖ ਧਰਮ ਦੇ ਪ੍ਰਚਾਰ ਦੀਆਂ ਨੀਹਾਂ ਹੁਣ ਬਣੀਆਂ ਨੇ। ਕੌਮ ਖਾਲਸਾ ਤੇ ਸਰਕਾਰ ਖਾਲਸਾ ਦੀ ਗੱਲ ਹੁਣ ਹੋਈ ਹੈ।
ਖਾਲਸੇ ਨੇ ਅੱਜ ਆਪਣਾ ਬਾਣਾ ਤੇ ਬਾਣੀ ਤੇ ਸੇਵਾ ਸਿਮਰਨ ਦੀਆਂ ਚਾਰ ਜੁਗਤੀਆਂ ਨੂੰ ਪਛਾਣਿਆ। ਅੱਜ ਕਿਰਪਾ ਉਸ ਅਕਾਲ ਪੁਰਖ ਦੀ ਹੈ ਕਿ ਸਤਲੁਜ ਦੀਆਂ ਹੱਦਾਂ ਪਾਰ ਕਰਕੇ ਧਰਮ ਫਰੰਗੀਆਂ ਨੇ ਬਣਾਇਆ। ਅੱਜ ਚਿੱਟੇ ਕਾਲੇ ਦੀ ਤਮੀਜ਼ ਹਟ ਗਈ ਹੈ। ਅੱਜ ਪੜ੍ਹੇ ਹੋਏ ਤੇ ਅਨਪੜ੍ਹ ਦੀ ਵਿੱਦਿਆ ਤੇ ਅਵਿੱਦਿਆ, ਬੁੱਧੀ ਜੀਵਿਆਂ ਨੇ ਜੀਵਾ ਵੱਲ ਜੀਵਕ ਬਣਨ ਦੀ ਕੋਸ਼ਿਸ਼ ਕੀਤੀ ਹੈ, ਜੀਵਕਾਂ ਨੇ ਬੁੱਧੀ ਨੂੰ ਪਛਾਣ ਕੇ ਬੁੱਧੀ ਜੀਵਕ ਬਣਨ ਦੀ ਕੋਸ਼ਿਸ਼ ਕੀਤੀ ਹੈ। ਧਰਮ ਇੱਕ ਬੜਾ ਰਸ ਹੈ। ਮੈਂ ਕਿਹਾ ਕਰਦਾ, ਭਾਈ ਤੂੰ ਰੱਜ ਕੇ ਸ਼ਰਾਬ ਪੀ, ਆ ਵੀਹ ਪੰਜੀ ਡਾਲਰ ਮੇਰੇ ਕੋਲ ਲੈ ਜਾ, ਇਹਦੇ ਨਾਲ ਵੀ ਅੱਧੀ ਪਚੱਧੀ ਹੋਰ ਬੋਤਲ ਖਰੀਦ ਲੈ, ਆਪਾਂ ਨੂੰ ਕੀ। ਜੇ ਤੂੰ ਆਪਣੇ ਮਨ ਦੀ ਭੱਠੀ 'ਚ ਸ਼ਰਾਬ ਨਹੀਂ ਕੱਢ ਸਕਦਾ, ਆਪਣੇ ਜੀਵਨ ਦੇ ਰਸ ਨੂੰ ਤੂੰ ਪ੍ਰਯੋਗ ਚੋਂ ਨਹੀਂ ਕਰਕੇ ਵਿਯੋਗ ਦੀ ਦੁਨੀਆ ਤੋਂ ਬਾਹਰ ਕੱਢ ਕੇ ਸੰਜੋਗ 'ਚ ਨਹੀਂ ਲਿਜਾ ਸਕਦਾ, ਤਾਂ ਫਿਰ ਜੇ ਤੇਰੀ ਅੰਦਰਲੀ ਸਪਿਰਿਟ ਹੀ ਨਹੀਂ ਤੇ ਬਾਹਰਲੀ ਸਪਿਰਿਟ ਨਾਲ ਭਰ ਲੈ ਆਪਣਾ ਪੇਟ ਦਾ ਥੈਲਾ। ਮੂਰਖ ਤਾਂ ਮੂਰਖ ਹੀ ਹੁੰਦੇ ਨੇ, ਤਾਂ ਮੂਰਖ ਮੂਰਖ ਹੀ ਰਹਿਣਗੇ। ਮੂਰਖ ਦੀਆਂ ਗੱਲਾਂ ਤੇ ਇਹ ਹੁੰਦੀਆਂ ਨੇ ਕਿ ਜੇ ਉਹ ਆਪਣੇ ਅੰਦਰੋਂ ਕੋਈ ਕੱਢ ਨਾ ਸਕੇ ਤੇ ਉਹ ਬਾਹਰੋਂ ਕਰਜ਼ੇ ਚੁੱਕਣ ਲੱਗ ਪੈਂਦਾ। ਇਹ ਮੂਰਖ ਦੀ ਨਿਸ਼ਾਨੀ ਹੈ। ਤੋ ਭਾਈ ਜੇ ਆਪਣੀ ਅੰਦਰਲੀ ਸਪਿਰਿਟ ਨੂੰ ਨਹੀਂ ਤੂੰ ਤਗੜਾ ਕਰ ਸਕਦਾ, ਬਾਹਰੋਂ ਸਪਿਰਿਟ ਕੋਈ ਅੱਸੀ ਪ੍ਰੂਫ, ਕੋਈ ਸੌ ਪ੍ਰੂਫ, ਭਾਵੇਂ ਕੋਈ ਪੰਜ ਸੌ ਪ੍ਰੂਫ, ਇੱਥੇ ਪੰਜਾਬ ਵਿੱਚ ਉਹਨੂੰ ਰੂੜੀ ਮਾਰਕਾ ਵੀ ਕਹਿੰਦੇ ਨੇ। ਛਕੋ, ਆਨੰਦ ਕਰੋ ਜੀ, ਆਪਾਂ ਨੂੰ ਕੀ। ਇਹ ਜੀਵਨ ਇਹਨਾਂ ਗੱਲਾਂ ਕਰਕੇ ਤੇ ਮਿਲਿਆ ਨਹੀਂ, ਇਹਨਾਂ ਗੱਲਾਂ ਦਾ ਇਸ ਜੀਵਨ ਨਾਲ ਕੋਈ ਵਾਸਤਾ ਨਹੀਂ, ਨਾ ਧਨ ਦਾ, ਨਾ ਦੌਲਤ ਦਾ, ਨਾ ਸੁੰਦਰਤਾ ਦਾ, ਨਾ ਕੱਪੜਿਆਂ ਦਾ, ਨਾ ਪਹਿਨਣ ਦਾ, ਇਹ ਕਿਸੇ ਗੱਲ ਦਾ ਵੀ ਇਸ ਜੀਵਨ ਨਾਲ ਕੋਈ ਸੰਬੰਧ ਨਹੀਂ। ਇਹ ਜੀਵਨ ਤੇ ਮਿਲਿਆ ਸੀ ਚਿੱਤਰ ਰੂਪ ਵਿੱਚ ਗੁਪਤ ਨੂੰ ਪਛਾਣ ਸਕੇ। ਔਰ ਕਈ ਹਜ਼ਾਰਾਂ ਸਾਲ, हजारों साल अपनी नरगिस अपनी बेनूरी पे रोती है, बड़ी मुश्किल से होता है कहीं दीदावर पैदा, ਤੇ ਇਹਦਾ ਹੱਲ ਨਹੀਂ ਲੱਭਿਆ। ਇਸ ਗੱਲ ਦਾ ਮਨੁੱਖਤਾ ਨੂੰ ਹੱਲ ਨਹੀਂ ਲੱਭਿਆ ਕਿ ਚਿੱਤਰ ਤੋਂ ਗੁਪਤ ਨੂੰ ਕਿਵੇਂ ਪਛਾਣਿਆ ਜਾਏ। ਇਹ ਝੰਜਟ ਹੈ। ਅੰਗਰੇਜ਼ੀ ਵਿੱਚ ਮੈਂ ਇਹਨੂੰ ਚੰਗੀ ਤਰ੍ਹਾਂ ਕਹਿ ਸਕਦਾ, ਲੇਕਿਨ ਤਰਜਮਾ ਕਰਨ ਦੀ ਮੈਨੂੰ ਹੁਣ ਆਦਤ ਪੈ ਗਈ, ਇਸ ਕਰਕੇ ਮੈਂ ਕੋਸ਼ਿਸ਼ ਕਰਨਾ ਕਿ ਆਪਣਾ ਇਹ ਗੱਲ ਤੁਹਾਨੂੰ ਮੈਂ ਕਹਾਂ।
ਤਾਂ ਗੁਰੂ ਨੇ ਇਹਦਾ ਹੱਲ ਦੱਸ ਦਿੱਤਾ। ਅਸੀਂ ਨੁਗਰੇ ਤੇ ਹੈ ਨਹੀਂ, ਗੁਰੂ ਵਾਲੇ ਹਾਂ। ਨੁਗਰੇ ਦਾ ਹੈ ਨਾ ਬੁਰਾ। ਜਿਹੜਾ ਗੁਰੂ ਦੀ ਰਹਿਤ 'ਚ ਹੇਰਾ ਫੇਰੀ ਕਰਦਾ ਉਹ ਤੇ ਨੁਗਰਾ ਹੈ ਤੇ ਮਾੜਾ ਹੈ। ਬੁਰਾ ਕਹਾਂਗਾ ਤਾਂ ਤੁਸੀਂ ਕਹੋਗੇ ਮੈਂ ਬੁਰਾ ਕਿਹਾ, ਇਸ ਕਰਕੇ ਮੈਂ ਬੁਰਾ ਨਹੀਂ ਕਹਿੰਦਾ, ਮਾੜਾ। ਤੇ ਗੁਰੂ ਵਾਲੇ ਹੋ ਕੇ ਨੁਗਰੇ ਬਣ ਜਾਣਾ ਇੱਕ ਛੋਟੀ ਜਿਹੀ ਹੇਰਾ ਫੇਰੀ ਪਿੱਛੇ, ਐਵੇਂ ਛੋਟੀ ਜਿਹੀ। ਉਹ ਛੋਟੀ ਹੇਰਾ ਫੇਰੀ ਕੀ ਹੈ? ਸ਼ੀਸ਼ੇ ਅੱਗੇ ਖਲੋ ਜਾਂਦਾ, ਬਾਂਦਰ ਵਾਂਗੂ ਆਪਣੇ ਆਪ ਨੂੰ ਖੂਬਸੂਰਤ ਕਰਨ ਲੱਗ ਪੈਂਦਾ। ਉਹਦੀ ਖੂਬਸੂਰਤੀ ਉਹ ਸ਼ੀਸ਼ੇ ਤੋਂ ਗਾਂਹ ਨਹੀਂ, ਉਹਦਾ ਚਿੱਤਰ ਉਹ ਸ਼ੀਸ਼ੇ 'ਚ ਉਨਾ ਹੀ ਦੂਰ ਹੈ ਜਿੰਨਾ ਉਹ ਸ਼ੀਸ਼ੇ ਤੋਂ ਦੂਰ ਹੈ। ਇਹ ਸਾਇੰਸ ਦੀ ਬਾਤ ਹੈ। The measurement in the mirror is opposite in angle to the measurement of the object to the projection of the mirror. ਇਹ ਤਾਂ ਤੁਸੀਂ ਪੜ੍ਹਿਆ ਹੀ ਹੋਣਾ, ਉਹ ਕੋਈ ਨਵੀਂ ਗੱਲ ਨਹੀਂ। ਲੇਕਿਨ ਮਨੁੱਖ ਦਾ ਸ਼ੀਸ਼ਾ ਇਨਫਿਨਿਟੀ ਹੈ। ਤਾਂ ਗੁਰੂ ਨੇ ਇੱਕ ਗੱਲ ਕਹੀ ਕਿ ਤੂੰ ਚਿੱਤਰ ਨੂੰ ਵਿਚਿੱਤਰ ਕਰ ਦੇ। ਇਸ ਕਰਕੇ ਗੁਰੂ ਗੋਬਿੰਦ ਸਿੰਘ ਨੇ ਰਹਿਤ ਦੇ ਦਿੱਤੀ ਤੇ ਨਾਲ ਕਹਤਾ, ਰਹਿਤ ਪਿਆਰੀ ਮੋਹਿ ਕੋ ਸਿੱਖ ਕਿਉ ਮੰਨੋ। ਅੱਜ ਮੇਰੀ ਜੂਕਾ 'ਚ ਇੱਕ ਖੁਸ਼ੀ ਹੈ। ਲੰਮੀਆਂ ਨੇ ਪੀਂਘਾਂ ਮੇਰੀਆਂ, ਲੰਮੇ ਨੇ ਮੇਰੇ ਦਾਗ, ਮੈਂ ਵਿਚਦਾ ਵਿਚਰਦਾ ਇਸ ਗੱਲ ਨੂੰ ਹਾਂ ਜਾਣਦਾ। ਅੱਜ ਨਵਾਂ ਜੀਵਨ ਆ ਗਿਆ, ਅੱਜ ਨਵੀਂ ਸੋਭਤ ਆ ਗਈ, ਨਵੇਂ ਰੰਗ, ਨਵੀਆਂ ਤਰੰਗਾਂ, ਨਵੀਂ ਜਵਾਨੀ, ਨਵਾਂ ਜਵਾਬ। ਜਵਾਬ ਬੜਾ ਸਾਦਾ ਜਿਹਾ ਹੈ ਕਿ ਅੱਜ ਸਿੱਖੀ ਨੂੰ ਅਪਣਾਉਣ ਵਾਲੇ ਜਿਉ ਪਏ, ਅਬ ਸਿੱਖੀ ਨੂੰ ਜਿਊਣ ਵਾਲੇ ਜਿਉ ਪਏ। ਇੱਕ ਹਨ ਜਾਂ ਦੋ, ਹਜ਼ਾਰ ਹਨ, ਪਰ ਲੰਮੇ ਨੇ ਪੈਂਡੇ, ਕਈ ਕੋਹ ਦੂਰ ਦੁਰਾਡੇ, ਨੇਰੀਆਂ ਝੱਖੜ, ਇਹਨਾਂ ਵਿੱਚ ਅਸਾਂ ਜਿਉਣਾ। ਕਈ ਤਰ੍ਹਾਂ ਦੇ ਦੁੱਖ ਵੀ ਸਹਿਣੇ, ਲੂਣ ਅਲੂਣੀ, ਸਿਲਵੀ ਚਟਨੀ, ਫੇਰ ਅਸਾਂ ਨੇ ਚੱਲਦੇ ਰਹਿਣਾ। ਇਹ ਅਸੀਂ ਹਾਂ ਪਾਂਧੀ ਉਸ ਰਾਹ ਦੇ ਜਿਸ ਦਾ ਵਾਲੀ ਵਾਰਸ ਗੋਬਿੰਦ, ਲੋਕ ਕਹਿੰਦੇ ਨੇ ਗੁਰੂ ਸੀ। ਇਸ ਕਰਕੇ ਕੋਈ ਜਿਹੀ ਔਖੀ ਗੱਲ ਨਹੀਂ ਕਿ ਅੱਜ ਤੁਸੀਂ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤੇ ਕੱਲ੍ਹ ਤੁਸੀਂ ਸਾਨੂੰ ਮਾਰੋ ਤੇ ਕੁੱਟੋ ਵੀ। ਤੁਸੀਂ ਮੰਦੇ ਬੋਲ ਜਦ ਬੋਲਦੇ, ਅਸੀਂ ਕਰੀਏ ਸ਼ੁਕਰਾਨਾ, ਸ਼ੁਕਰ ਮੇਰੇ ਹੈ ਅੱਲਾ ਦਾ, ਤੁਸੀਂ ਬੋਲਦੇ ਤਾਂ ਹੈ।
ਸਾਨੂੰ ਤੁਹਾਡੀਆਂ ਗਾਲਾਂ ਘਿਓ ਦੀਆਂ ਨਾਲਾਂ ਚੰਗੀਆਂ ਲੱਗਦੀਆਂ ਨੇ। ਤੁਸੀਂ ਸਾਨੂੰ ਸੀ ਆਈ ਏ ਦੇ ਏਜੰਟ ਆਖੋ, ਮਾੜੇ ਆਖੋ, ਸਾਡਾ ਯੋਗਾ ਨਿੰਦੋ, ਸਾਡੀ ਪੁੱਠੀ ਖੱਲ ਜੇ ਵੀ ਲਾਹ ਦਿਓ, ਤਾਂ ਅਸੀਂ ਫੇਰ ਵੀ ਤੁਹਾਡੇ ਦੇਣਦਾਰ ਹਾਂ। ਕਿਉਂ ਕਿ ਅਸੀਂ ਖਾਲਸਾ ਸਰਕਾਰ ਹਾਂ, ਤੁਹਾਨੂੰ ਭੁੱਲ ਨਹੀਂ ਸਕਦੇ, ਤੁਹਾਥੋਂ ਵੱਖ ਨਹੀਂ ਹੋ ਸਕਦੇ, ਤੁਹਾਨੂੰ ਛੱਡ ਨਹੀਂ ਸਕਦੇ। ਅਸੀਂ ਸੁੱਤੇ ਤੁਹਾਡੀਆਂ ਪਰਾਲੀਆਂ 'ਚ ਤੇ ਵੱਟਾਂ 'ਚ ਬਹਿ ਕੇ ਕੀਤੀਆਂ ਗੱਲਾਂ, ਤੁਸੀਂ ਸਾਨੂੰ ਬੜੇ ਸੋਹਣੇ ਲੱਗੇ, ਸਾਡਾ ਜੋਬਨ ਫੇਰ ਵਾਪਸ ਆ ਗਿਆ। ਦੂਰ ਦੇ ਥਕੇਵੇਂ ਭੁੱਲ ਗਏ, ਜ਼ਿੰਦਗੀ ਦੇ ਰਾਹ ਨਵੇਂ ਹੋ ਗਏ, ਜੀਵਨ ਦੇ ਵਿੱਚ ਗੁਰੂ ਨੇ ਗਲਵਕੜੀ ਪਾ ਲਈ, ਸਾਡੇ ਸ਼ਬਦਾਂ ਦੀ ਧੁਨੀ ਨੇ ਅੰਦਰ ਦੀ ਅੰਤਰ ਸਤਾਰ ਨੂੰ ਵਜਾ ਦਿੱਤਾ। ਅਸਾਂ ਦੁਨੀਆ ਦੀਆਂ ਉਹ ਲੰਮੀਆਂ ਲਾਂਘਾਂ ਚੁੰਮ ਲਈਆਂ ਜਿਹੜੀਆਂ ਕਿ ਕਈਆਂ ਰਿਸ਼ੀਆਂ ਮੁਨੀਆਂ ਨੂੰ ਲੱਖਾਂ ਵਰਿਆਂ ਦੀ ਤਪ ਤੋਂ ਵੀ ਨਹੀਂ ਮਿਲਦੀਆਂ। ਅੱਜ ਅਸੀਂ ਫੇਰ ਜੀਉ ਪਏ ਹਾਂ। ਸਾਡੀ ਜ਼ਿੰਦਗੀ ਇੱਕ ਬੜੀ ਸੱਚੀ ਤੇ ਸੁੱਚੀ ਤੇ ਬਹੁਤੀ ਲੰਮੀ ਨਹੀਂ ਰਹੀ। ਇਸ ਕਰਕੇ ਅਸੀਂ ਭਾਗਾਂ ਵਾਲੇ ਹਾਂ। ਅਸੀਂ ਗੁਰਸਿੱਖ ਦੇ ਲਾਡਲੇ ਪੁੱਤਰ ਬਾਬੇ ਨਿਹਾਲ ਸਿੰਘ ਦੇ ਨਾਲ ਉਹਨਾਂ ਪਿੰਡਾਂ 'ਚ ਤੁਰੇ ਫਿਰੇ ਜਿੱਥੇ ਸਾਡੇ ਗੁਰੂਆਂ ਨੇ ਕਦਮ ਪਾਏ। ਅਸਾਂ ਉਸ ਧਰਤੀ ਦੀ ਛੋਹ ਨੂੰ ਮੱਥੇ ਤੇ ਲਾਇਆ। ਅਸੀਂ ਅੱਜ ਬੜੇ ਸੁਭਾਗੀ ਜੀ ਹਾਂ। ਇਸ ਕਰਕੇ ਅਸੀਂ ਅੱਜ ਖੁਸ਼ ਤੇ ਖੁਸ਼ੀ ਨਹੀਂ, ਬਲਕਿ ਉਸ ਖੁਸ਼ੀ 'ਚ ਫੁੱਲੇ ਨਹੀਂ ਸਮਾਉਂਦੇ। ਅੱਜ ਦੂਰ ਦੁਰਾਡੇ ਵਸਦੇ ਅਸੀਂ ਨਹੀਂ, ਅਸੀਂ ਤਾਂ ਵਸਦੇ ਹਾਂ ਤੁਹਾਡੇ ਦਿਲ ਵਿੱਚ। ਆਪਣੀ ਧੜਕਣ ਨੂੰ ਪਹਿਚਾਨੋ ਮਿਹਰਬਾਨੋ, ਕੋਈ ਤਾਂ ਸੁਣ ਲਓ ਮੇਰੀ ਗੱਲ। ਗੱਲ ਮੇਰੀ ਕੋਈ ਔਖੀ ਨਹੀਂ, ਇਹ ਸੌਖੀ ਜਿਹੀ, ਕੋਈ ਘਾਟੀ ਨਹੀਂ, ਇਹ ਸਾਕੀ ਦੀ ਹੈ ਗੱਲ ਹੈ, ਪੀਣ ਵਾਲਾ ਹੀ ਜਾਣਦਾ, ਉਹ ਹੀ ਹੈ ਪਹਿਚਾਨਦਾ। ਕਿਸੇ ਤਰ੍ਹਾਂ ਨਿਮਰਤਾ ਦੇ ਪੁੰਜੋ, ਕੌਮ ਦੀ ਗੱਲ ਲਈ ਉੱਠੋ, ਜਾਗੋ। ਤੁਸੀਂ ਤਾਂ ਬਿਨ ਸ਼ਰਾਬ ਪੀਤਿਆਂ ਮਸਤੀ ਦੇ ਲੋਰੇ ਵਿੱਚ ਮਛੰਦਰਾਂ ਵਾਂਗੂ ਕਈ ਛੱਲਾਂ ਪੈ ਛਲਦੇ, ਅੱਜ ਦੇ ਤੇ ਕੱਲ ਦੇ ਕਈ ਖਿਆਲ ਆਉਂਦੇ, ਪਰ ਮੈਂ ਚੁੱਪ ਹਾਂ, ਦੁਖੀ ਹਾਂ। ਮੈਂ ਦੇਖਦਾ ਹਾਂ ਤੁਹਾਡੀ ਸਿਆਣਪ ਵੱਲ। ਅੱਜ ਉੱਠੋ, ਕਰੋ ਹੌਸਲਾ, ਮੁੱਕ ਜਾਏ ਇਹ ਫੈਸਲਾ।
ਅਸੀਂ ਤਾਂ ਆਉਂਦੇ ਹਾਂ ਤੁਹਾਡੇ ਦੀਦਾਰ ਲਈ, ਤਾਂ ਕਿ ਤੁਸੀਂ ਯਾਦ ਰੱਖੋ ਅੱਜ ਗੁਰੂ ਹੈ ਜਾਗਦਾ, ਅੱਜ ਕੌਮ ਹੈ ਜਾਗਦੀ, ਅੱਜ ਦਾ ਜੋ ਖਾਲਸਾ ਜੀਵਨ ਚ ਹੈ ਜਿਉ ਰਿਹਾ, ਉਹ ਕਦੀ ਨਾ ਮਰਿਆ, ਨਾ ਕੋਈ ਮਾਰ ਸਕਿਆ। ਇਹ ਤੁਹਾਡੇ ਫੈਸਲੇ ਅਸੀਂ ਇਹਨਾਂ ਨੂੰ ਨਹੀਂ ਕਬੂਲਦੇ। ਅਸੀਂ ਸਿੱਖ ਹਾਂ ਅਸੂਲ ਦੇ, ਅਸੀਂ ਹਾਂ ਸਿੱਖ ਉਸ ਰਹਿਤ ਦੇ, ਉਸ ਬਹਿਤ ਦੇ, ਉਸ ਗੁਰੂ ਦੇ, ਜਿਸ ਨੂੰ ਕੋਈ ਨਾ ਕੁਝ ਕਹਿ ਸਕਿਆ। ਸੋ ਪਿਆਰੇ ਵੀਰੋ, ਬੜੀਆਂ ਚੰਗੀਆਂ ਚੰਗੀਆਂ ਤੁਹਾਡੀਆਂ ਸੂਰਤਾਂ ਹਨ, ਬੜੀ ਕਿਰਪਾ ਹੈ, ਤੁਸੀਂ ਸਾਨੂੰ ਨਵਾਜਿਆ ਹੈ। ਅਸੀਂ ਪੰਜਾਬ ਦੀਆਂ ਡੂੰਘਾਈਆਂ 'ਚ ਜਾ ਕੇ ਆਏ ਹਾਂ, ਅਸੀਂ ਕਈਆਂ ਦਿਲਾਂ ਦੀਆਂ ਡੂੰਘਾਈਆਂ 'ਚ ਆਏ ਹਾਂ, ਤੁਸੀਂ ਸਾਨੂੰ ਪਿਆਰ ਤੇ ਸਤਿਕਾਰ ਬੜਾ ਦਿੱਤਾ। ਅੱਜ ਇਹ ਕਹਿ ਦੇਣਾ ਕਿੱਡਾ ਜ਼ੁਲਮ ਹੈ ਵੀ ਇਹ ਸਿੱਖੀ 'ਚ ਮੇਰਾ ਕੋਈ ਹਿੱਸਾ ਹੈ। ਇਹ ਸਿੱਖੀ ਤੇ ਉਸ ਦਿਨ ਮੁੱਕ ਚੱਲੀ ਸੀ ਜੇ ਰਘਬੀਰ ਸਿੰਘ ਚੁੱਕ ਕੇ ਆਪਣੇ ਅੰਬਾਂ ਵਾਲੇ ਬਾਗ 'ਚ ਨਾ ਲੈ ਜਾਂਦਾ। ਨਹੀਂ ਨਹੀਂ, ਝੂਠ ਮਾਰਨ ਦੀ ਤੈਨੂੰ ਆਦਤ ਹੋਈ, ਮੈਨੂੰ ਨਹੀਂ। ਐਸ ਉਮਰ 'ਚ ਕਹੀ ਜਾਂਦਾ ਨਹੀਂ ਜੀ ਨਹੀਂ। ਮੈਂ ਦੱਸੋ ਇਹਦੇ 'ਚ ਕੋਈ ਗੱਲ ਨਹੀਂ ਜੀ ਨਹੀਂ ਵਾਲਾ ਕੀ ਮਤਲਬ ਹੋਇਆ? ਸੱਚ ਤੇ ਸੱਚ ਕਹੋ, ਨਹੀਂ ਤੇ ਨਾ ਕਹੋ। ਉਹ ਬਾਗ ਤਾਂ ਹਾਂ ਤੇਰੇ ਕੋਲ ਲੈ ਲੈਣਾ, ਭਾਵੇਂ ਤੂੰ ਔਖਾ ਹੋ ਸੌਖਾ ਹੋ, ਇਹ ਤਾਂ ਛੱਡਦੇ ਆਏ ਨਹੀਂ। ਉਦੋਂ ਹੀ ਕੰਮ ਮੁੱਕ ਗਿਆ ਸੀ। ਐਵੇਂ ਕਹਾਣੀਆਂ ਪਾਉਣ ਦਾ ਤਾਂ ਕੋਈ ਅਰਥ ਹੀ ਨਹੀਂ, ਐਵੇਂ ਲੰਮੀਆਂ ਡਾਂਗਾਂ ਮਾਰਨ ਦੀ ਤਾਂ ਕੋਈ ਲੋੜ ਨਹੀਂ। ਸ਼ਾਮ ਵਾਲੀ ਡਾਂਗ ਵਿਖਾ ਕੇ ਕੋਈ ਜਿੱਤ ਤੇ ਜਾਂਦਾ ਨਹੀਂ ਜੀ। ਗੱਲ ਤਾਂ ਬੜੀ ਸਿੱਧੀ ਜਿਹੀ ਸੀ। ਤੇ ਉਸ ਦਿਨ ਇਹ ਸਿੱਖੀ ਮੁੱਕ ਜਾਂਦੀ, ਨਾ ਸਾਡੇ ਕੋਲ ਜੀ ਪੈਸਾ, ਨਾ ਸਾਡੇ ਕੋਲ ਕੱਪੜੇ, ਪਾਸਪੋਰਟ ਸਾਨੂੰ ਝਾੜੀਆਂ 'ਚ ਲੱਭੇ, ਬੁਰਾ ਸਾਡਾ ਹਾਲ, ਦੋ ਡੰਗ ਸਾਨੂੰ ਖਾਣ ਨੂੰ ਕੱਖ ਨਾ ਲੱਭਾ। ਹਰਭਜਨ ਸਿੰਘ ਯੋਗੀ ਦੇ ਢੋਲ ਵਜਾ ਲਓ, ਲਓ ਵਜਾਓ ਜੀ ਸਾਰੇ, ਬੜੀ ਕਰ ਲਓ ਤਾਰੀਫ। ਨਾ ਕੋਈ ਸੱਜਾ ਨਾ ਕੋਈ ਖੱਬਾ, ਨਾ ਬੇਬੇ ਤੇ ਨਾ ਅੱਬਾ। ਇੱਕ ਸਿੱਖ ਆਇਆ, ਉਹਨੇ ਸਾਨੂੰ ਪਤਿਆਇਆ, ਉਹ ਸਾਨੂੰ ਲੈ ਗਿਆ ਆਪਣੇ ਬਾਗ ਵਿੱਚ, ਸਾਡੇ ਸੁਭਾਅ ਵਿੱਚ। ਅਸਾਂ ਰੱਜ ਕੇ ਅੰਨ ਖਾਧਾ ਤੇ ਅਸੀਂ ਨਾਤੇ, ਉਤਰੇ ਪਾਪ ਕਮਾਤੇ। ਕਿਉਂ ਇੰਨੀ ਕੁ ਗੱਲ ਸੀ। ਫਿਰ ਅਸੀਂ ਕਈ ਵਾਰ ਆਏ, ਤੁਸਾਂ ਬੜੇ ਪਿਆਰ ਕੀਤਾ, ਕਿਉਂਕਿ ਤੁਸੀਂ ਰੂਹ ਹੋ ਗੁਰੂ ਗੋਬਿੰਦ ਦੀ।
ਅਸੀਂ ਹਾਂ ਪਹਿਚਾਨਦੇ, ਅਸੀਂ ਤੁਸਾਂ ਨੂੰ ਜਾਣਦੇ। ਤੋ ਪਿਆਰੇ ਮਿੱਤਰੋ, ਅੱਜ ਦੀ ਹੈ ਅਲਵਿਦਾ। ਜੇ ਜੀਏ ਤੇ ਮੁੜ ਪਾਵਾਂਗੇ ਤੁਸਾਂ ਦਾ ਪਿਆਰ ਲੈਣ ਲਈ, ਸਤਿਕਾਰ ਲੈਣ ਲਈ। ਜੇ ਨਾ ਆਏ ਤਾਂ ਗੁਰੂ ਪਰਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।